Alphabets। ਪੰਜਾਬੀ ਵਰਣਮਾਲਾ ਨੂੰ ਪੈਂਤੀ ਵੀ ਕਿਹਾ ਜਾਂਦਾ ਹੈ ਕਿਉਂਕਿ ਇਹਦੇ ਵਿੱਚ ਮੂਲ ਪੈਂਤੀ ਵਰਣ ਹਨ ਜਾਂ ਪੈਂਤੀ ਅੱਖਰ ਹਨ। ਆਓ ਇਹਨਾਂ ਨੂੰ ਪੜ੍ਹਨੇ ਹਾਂ। ਊੜਾ, ਆੜਾ, ਈੜੀ, ਸੱਸਾ, ਹਾਹਾ ਮੁੱਖ ਵਰਗ ਹੈ। ਕੱਕਾ, ਖੱਖਾ, ਗੱਗਾ, ਘੱਗਾ, ਨੌਵਾਂ ਕੱਕਾ ਵਰਗ ਹੈ। ਚੱਚਾ, ਛੱਛਾ, ਜੱਜਾ, ਝੱਜਾ, ਯਈਆ ਚੱਚਾ ਵਰਗ ਹੈ। ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ ਇਸ ਨੂੰ ਅਸੀਂ ਟੈਂਕਾ ਵਰਗ ਕਹਿੰਦੇ ਹਾਂ। ਹਰ ਪੰਜ ਅੱਖਰਾਂ ਨੂੰ ਅਸੀਂ ਇੱਕ ਵਰਗ ਦੇ ਵਿੱਚ ਵੰਡਿਆ ਹੈ। ਫਿਰ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ ਇਹ ਤੱਤਾ ਵਰਗ ਹੈ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ ਇਹ ਪੱਪਾ ਵਰਗ ਹੈ। ਯਈਆ, ਰਾਰਾ, ਲੱਲਾ, ਵਾਵਾ, ੜਾੜਾ ਇਹ ਅੰਤਮ ਵਰਗ ਹੈ। ਫਿਰ ਸ ਦੇ ਪੈਰ ਬਿੰਦੀ ਲਾ ਕੇ ਸ਼ ਬਣਿਆ, ਖ ਦੇ ਪੈਰ ਬਿੰਦੀ ਲਾ ਕੇ ਖ ਬਣਿਆ, ਗ ਦੇ ਪੈਰ ਬਿੰਦੀ ਲੱਗੀ ਗ, ਜ਼, ਫ, ਲ ਇਹ ਨਵੀਨ ਵਰਗ ਹੈ ਜਾਂ ਨਵੀਨ ਟੋਲੀ ਹੈ। ਹੁਣ ਅਸੀਂ ਇੱਕ ਵਾਰੀ ਫਿਰ ਪੰਜਾਬੀ ਅੱਖਰਾਂ ਨੂੰ ਪੜ੍ਹਨੇ ਹਾਂ। ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਞੰਞਾ, ਚੱਚਾ, ਛੱਛਾ, ਜੱਜਾ, ਝੱਜਾ, ਯਈਆ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨਾਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਸ਼ਸ਼ਾ, ਖਖਾ, ਗ, ਜ਼, ਫ ਤੇ ੜ। ਹੁਣ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਸਮਝਨੇ ਹਾਂ। ਸਵਰ ਊੜਾ, ਆੜਾ ਅਤੇ ਈੜੀ ਇਹ ਤਿੰਨੋਂ ਸਵਰ ਅੱਖਰ ਹਨ। ਇਹਨਾਂ ਤੋਂ ਇਲਾਵਾ ਬਾਕੀ ਸਾਰੇ ਵਿਅੰਜਨ ਅੱਖਰ ਹਨ। ਅਤੇ ਨਾਸਕੀ ਅੱਖਰ ਕਿਹੜੇ ਹਨ? ਞੰਗਾ, ਯਈਆ, ਣਾਣਾ, ਨੰਨਾ ਤੇ ਮੰਮਾ। ਇਹ ਸਾਰੇ ਨਾਸਕੀ ਅੱਖਰ ਹਨ ਕਿਉਂਕਿ ਇਹਨਾਂ ਨੂੰ ਬੋਲਣ ਵੇਲੇ ਨੱਕ ਵਿੱਚੋਂ ਹਵਾ ਨਿਕਲਦੀ ਹੈ। ਫਿਰ ਸੱਸੇ ਪੈਰ ਬਿੰਦੀ ਲਾ ਕੇ ਸ਼ੱਸ਼ਾ ਬਣਿਆ, ਖੱਖੇ ਪੈਰ ਬਿੰਦੀ ਲਾ ਕੇ ਖੱਖਾ ਬਣਿਆ, ਗੱਗੇ ਪੈਰ ਬਿੰਦੀ ਲੱਗੀ, ਜੱਜੇ ਪੈਰ ਬਿੰਦੀ ਲੱਗੀ ਜ਼। ਇਹ ਨਵੀਨ ਟੋਲੀ ਬਣਾਈ ਗਈ ਹੈ, ਨਵੀਨ ਵਰਗ ਬਣਾਇਆ ਗਿਆ ਹੈ ਕਿਉਂਕਿ ਅਰਬੀ ਤੇ ਫਾਰਸੀ ਧੁਨੀਆਂ ਨੂੰ ਬੋਲਣ ਲਈ ਪੈਰ ਹੇਠ ਬਿੰਦੀ ਲਾ ਕੇ।